ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਸਮਾਜ ਸੇਵਕ ਗੁਰਚਰਨ ਸਿੰਘ ChannaChurreWale ਨੇ ਵੱਲੋਂ ਇਲਾਕਾ ਕੋਟ ਆਤਮਾ ਰਾਮ ਪੱਥਰਾਂ ਵਾਲੀ ਪਾਰਕ ਕਰਨੈਲ ਸਿੰਘ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਲੰਗਰ ਸੰਗਤਾਂ ਵਿੱਚ ਵਰਤਾਇਆ ਗਿਆ। ਇਸ ਮੌਕੇ ਤੇ ਗੁਰਚਰਨ ਸਿੰਘ ChannaChurreWale ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਲੰਗਰ ਦੀ ਪਰੰਪਰਾ ਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਸਮੂਹ ਪਰਿਵਾਰਕ ਮੈਂਬਰਾਂ ਨੇ ਲੰਗਰ ਦੀ ਸੇਵਾ ਨਿਭਾਈ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅੱਜ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਦਿਹਾੜੇ ਤੇ ਅਸੀਂ ਲੰਗਰ ਲਗਾਇਆ ਜੇ, ਦਾਲ ਫੁਲਕਾ ਤੇ ਹੋਰ ਚੌਲਾਂ ਦਾ ਵੀ। ਤੇ ਹਰ ਸਾਲ ਮੈਂ ਪ੍ਰੋਗਰਾਮ ਕਰਦਾ ਹੀ ਰਹਿੰਦਾ। ਇਹ ਕੋਟ ਆਤਮਾ ਰਾਮ ਪੱਥਰਾਂ ਵਾਲੀ ਪਾਰਕ, ਜੋ ਕੋਟ ਕਰਨੈਲ ਸਿੰਘ ਜੇ ਆਪਣਾ ਕੋਟ ਆਤਮਾ ਰਾਮ 'ਚ ਇਹਨਾਂ ਸਾਰਿਆਂ ਨੇ ਮੇਰੇ ਨਾਲ ਜੁੜ ਕੇ ਤੇ ਜੋ ਵੀ ਇਹਨਾਂ ਨੇ ਸੇਵਾ ਮੈਨੂੰ ਲੰਗਰ ਪਾਣੀ ਬਣਾ ਕੇ ਦਿੱਤਾ ਤੇ ਆਈਆਂ ਸੰਗਤਾਂ ਨੂੰ ਮੈਂ ਛਕਾਉਣ ਡਿਆ ਤੇ ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਜਿਹੜਾ ਕਹਿ ਰਿਹਾ ਵੀ ਜਿਹੜੇ ਬੱਚੇ ਜਿਹੜੇ ਨੇ, ਉਹਨਾਂ ਦੀ ਮਾਂ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ। ਤੁਹਾਨੂੰ ਇਸ ਦੁਨੀਆ 'ਚ ਲਿਆਂਦਾ ਤੇ ਤੁਸੀਂ ਬੇਕਦਰੀ ਕਰਨ ਦੇ ਜੇ। ਵੇਖੋ, ਨਸ਼ਾ ਕਰਕੇ ਕੋਈ ਪ੍ਰਾਪਤ ਨਹੀਂ ਹੁੰਦਾ। ਨਸ਼ਾ ਕਰਨਾ ਮੇਰੇ ਕੋਲ ਕਰੋ, ਜਿੱਦਾਂ ਮੈਂ ਗੁਰੂ ਨਾਨਕ ਦੇਵ ਦੇ ਨਾਲ ਜੁੜਿਆ, ਲੋਕਾਂ ਦੀ ਸੇਵਾ ਕਰਨ ਡਿਆ, ਇਸ ਤਰ੍ਹਾਂ ਸੇਵਾ ਕਰੋ, ਤੁਹਾਡੇ ਮਾਂ ਪਿਓ ਵੀ ਖੁਸ਼ ਹੋਣ ਤੇ ਤੁਹਾਡੇ ਹੋਰ ਵੀ ਜਿੰਨੇ ਵੀ ਹੈਗੇ ਨੇ ਆ ਆਸੇ ਪਾਸੇ ਪੜੋ, ਸਾਰੇ ਵੀ ਕਹਿਣਗੇ ਵੀ ਵਾਕਈ ਮੁੰਡਾ ਬਹੁਤ ਬੀਬਾ ਆ, ਬਹੁਤ ਵਧੀਆ ਕੰਮ ਕਰਦਾ। ਨਸ਼ੇ ਤੋਂ ਦੂਰ ਤੇ ਆਪਣਾ ਸਰੀਰ ਬਚਾਓ।
ਸਭ ਤੋਂ ਪਹਿਲੇ ਮੈਂ ਫਤਿਹ ਬੁਲਾਵਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਨੂ ਬਿਆਲਾ, ਕੋਟ ਕਰਨੈਲ ਸਿੰਘ ਪਾਰਕ 'ਚੋਂ ਬੋਲ ਰਹੀ ਹਾਂ। ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਕੋਟ ਕਰਨੈਲ ਸਿੰਘ ਪਾਰਕ ਵਿੱਚ ਲੰਗਰ ਲਗਾਇਆ ਗਿਆ ਹੈ, ਜਿਸ ਨੂੰ ਕਿ ਸਾਡੇ ਭਾਜੀ ChannaChurreWale ਬੜੇ ਮਸ਼ਹੂਰ ਨੇ। ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਦੀ ਸੇਵਾ ਕਰਦੇ ਨੇ ਔਰ ਸੰਗਤਾਂ ਨੂੰ ਲੰਗਰ ਛਕਾਉਂਦੇ ਨੇ। ਪਰਮਾਤਮਾ ਇਹਨਾਂ ਦੀ ਕਮਾਈ 'ਚ ਵਾਧਾ ਪਾਵੇ, ਇਹਨਾਂ ਨੂੰ ਬਰਕਤਾਂ ਦੇਵੇ ਔਰ ਇਹ ਹਰ ਸਾਲ ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।